ਪੰਜਾਬ ਨੂੰ ਨਸ਼ਾ ਮੁਕਤ ਕਰਵਾਉਣ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਗੰਭੀਰ ਹੈ, ਜਿਸ ਨੂੰ ਲੈ ਕੇ ਫਗਵਾੜਾ ਵਿਖੇ ਆਪ ਪਾਰਟੀ ਅਤੇ ਫਗਵਾੜਾ ਪੁਲਿਸ ਵੱਲੋਂ ਸ਼ਹਿਰ ਦੇ ਸਾਰੇ ਵਾਰਡਾਂ ਵਿੱਚ ਮੀਟਿੰਗਾਂ ਕਰਕੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦੇਣ ਦੇ ਨਾਲ-ਨਾਲ ਨੌਜਵਾਨਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ। ਇਸੇ ਹੀ ਕੜੀ ਦੇ ਤਹਿਤ ਵਾਰਡ ਨੰਬਰ ਪੰਜ ਵਿਖੇ ਯੁੱਧ ਨਸ਼ਾ ਵਿਰੁੱਧ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਸੀਨੀਅਰ ਨੇਤਾ ਸਰਦਾਰ ਜੋਗਿੰਦਰ ਸਿੰਘ ਮਾਨ, ਜ਼ਿਲ੍ਹਾ coordinator Daljit Raju, mayor Rampal Uppal, S P Phagwara madam Rupinder Kaur Bhatti, ਥਾਣਾ ਸਿਟੀ ਦੇ ਐਸਐਚਓ ਮੈਡਮ ਊਸ਼ਾ ਰਾਣੀ, ਸੋਨੂ ਪਹਿਲਵਾਨ, ਵਰੁਣ ਬੰਗੜ ਚੱਕ ਹਕੀਮ ਤੋਂ ਇਲਾਵਾ ਤਾਰਾ ਚੰਦ ਚੁੰਬਰ ਅਤੇ ਮੁਹੱਲਾ ਵਾਸੀ ਹਾਜ਼ਰ ਸਨ। ਇਸ ਦੌਰਾਨ ਜਿੱਥੇ ਆਏ ਹੋਏ ਪਤਵੰਤਿਆਂ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਉਹਨਾਂ ਦੀ ਰੋਕਥਾਮ ਲਈ ਪੁਲਿਸ ਦਾ ਸਹਿਯੋਗ ਕਰਨ ਲਈ ਸਹੁੰ ਚੁਕਾਈ ਗਈ, ਉੱਥੇ ਹੀ ਸਰਦਾਰ ਮਾਨ, ਦਲਜੀਤ ਰਾਜੂ ਅਤੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਵਾਉਣ ਲਈ ਯੁੱਧ ਨਸ਼ਾ ਵਿਰੁੱਧ ਅਭਿਆਨ ਚਲਾਇਆ ਹੈ, ਜਿਸ ਵਿੱਚ ਸਾਨੂੰ ਸਾਰਿਆਂ ਨੂੰ ਅਹਿਮ ਯੋਗਦਾਨ ਪਾਉਣਾ ਚਾਹੀਦਾ ਹੈ। ਉਹਨਾਂ ਨਾਲ ਹੀ ਨਸ਼ਾ ਤਸਕਰਾਂ ਨੂੰ ਵੀ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਕਿ ਉਹ ਨਸ਼ੇ ਨੂੰ ਵੇਚਣਾ ਬੰਦ ਕਰ ਦੇਣ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਐਸਪੀ ਮੈਡਮ ਰੁਪਿੰਦਰ ਕੌਰ ਭੱਟੀ ਨੇ ਕਿਹਾ ਕਿ ਮੁਹੱਲਾ ਪਲਾਹੀ ਗੇਟ ਵਿਖੇ ਨਸ਼ੇ ਦਾ ਸੇਵਨ ਕਰਨ ਦੀ ਜ਼ਿਆਦਾ ਇਨਪੁਟ ਆਉਂਦੀ ਰਹੀ ਹੈ, ਜਦਕਿ ਵੇਚਣ ਵਾਲਿਆਂ ਦੀ ਘੱਟ ਹੈ, ਜਿਸ ਲਈ ਪੁਲਿਸ ਆਪਣੇ ਪੱਧਰ ਤੇ ਵਰਕ ਕਰ ਰਹੀ ਹੈ। ਉਹਨਾਂ ਸਾਰੇ ਹੀ ਮੁਹੱਲਾ ਵਾਸੀਆਂ ਨੂੰ ਪੁਲਿਸ ਤੇ ਸਰਕਾਰ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਦੇ ਨਾਲ-ਨਾਲ ਨੌਜਵਾਨੀ ਨੂੰ ਵੀ ਬਚਾਇਆ ਜਾ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਅੱਜ ਪੂਰੇ ਪੰਜਾਬ ਭਰ ਵਿੱਚ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਆਮ ਆਦਮੀ ਪਾਰਟੀ ਸਰਕਾਰ ਅ, ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ, ਜੋ ਪੰਜਾਬ ਨੂੰ ਦੁਬਾਰਾ ਰੰਗਲਾ ਬਣਾਉਣ ਲਈ, ਜੋ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਲੜਾਈ ਯੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਜੋ ਦੂਜਾ ਫੇਸ ਹੈ ਉਹ ਸਾਡੇ ਸ਼ਹਿਰ ਦਾ ਅੱਜ ਸ਼ੁਰੂ ਹੋ ਗਿਆ ਹੈ। ਇਕਾਨਵੇਂ ਪਿੰਡਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੇ ਨਤਮਸਤਕ ਹੋ ਕੇ, ਉਹਨਾਂ ਦੇ ਵਿੱਚ ਵਿਚਾਰਾਂ ਸਾਂਝੀਆਂ ਕਰਕੇ, ਉਹਨਾਂ ਦਾ ਸਪੋਰਟ ਲੈ ਕੇ, ਉਹਨਾਂ ਦਾ ਸਹਿਯੋਗ ਲੈ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਅੱਜ ਅਸੀਂ ਸ਼ਹਿਰਾਂ ਦਾ ਜੋ ਸਾਡੀ ਮੁਹਿੰਮ ਦਾ ਆਗਾਜ਼ ਕੀਤਾ। ਇਸ ਮੁਹਿੰਮ ਦੇ ਜਿੱਥੇ ਕਿ ਅੱਜ ਵਾਰਡ ਨੰਬਰ ਇੱਕ, ਵਾਰਡ ਨੰਬਰ ਦੋ, ਵਾਰਡ ਨੰਬਰ ਤਿੰਨ ਤੇ ਵਾਰਡ ਨੰਬਰ ਚਾਰ ਦੀਆਂ ਮੀਟਿੰਗਾਂ ਹੋਈਆਂ। ਸਾਡੇ ਮੇਰੇ ਬਹੁਤ ਹੀ ਸਤਿਕਾਰਕ ਜਿਹੜੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਕੋਆਰਡੀਨੇਟਰ ਨੇ ਦਲਜੀਤ ਰਾਜੂ ਜੀ, ਇਸ ਮੁਹਿੰਮ ਵਿੱਚ ਅੱਜ ਸਾਡੇ ਅ, ਮੀਟਿੰਗਾਂ ਦੇ ਵਿੱਚ ਉਚੇਚੇ ਤੌਰ ਤੇ ਆਏ ਮੇਰੇ ਵੱਡੇ ਵੀਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ ਜੀ, ਸਾਡੇ ਸ਼ਹਿਰ ਦੇ ਆਨਰੇਬਲ ਮੇਅਰ ਰਾਮਪਾਲ ਉੱਪਲ ਜੀ ਤੇ ਸਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜੋ ਇਹਨਾਂ ਮੀਟਿੰਗਾਂ ਦੇ ਵਿੱਚ ਅ, ਹਾਜ਼ਰ ਸਨ। ਤੇ ਸਾਨੂੰ ਪੂਰਾ ਉਮੀਦ ਹੈ ਕਿ ਇਹਨਾਂ ਮੀਟਿੰਗਾਂ ਤੋਂ ਬਾਅਦ ਅਸੀਂ ਜਿਹੜੇ ਨਸ਼ੇ ਦੇ ਸੌਦਾਗਰ ਸਾਡੇ ਗਲੀਆਂ, ਸਾਡੇ ਮੁਹੱਲਿਆਂ, ਸਾਡੇ ਵਾਰਡਾਂ ਦੇ ਵਿੱਚ ਵੜੇ ਹੋਏ ਨੇ, ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰ, ਲੋਕਾਂ ਦੀ ਮਦਦ ਦੇ ਨਾਲ ਆਇਡੈਂਟੀਫਾਈ ਕਰ, ਲੋਕਾਂ ਨੂੰ ਇਕਜੁੱਟ ਇਕਮੁੱਠ ਕਰਕੇ ਅਸੀਂ ਇਸ ਨਸ਼ੇ ਨੂੰ ਹਰਾਉਣ ਦੇ ਵਿੱਚ, ਇਸ ਨਸ਼ੇ ਦੇ ਸ਼ੈਤਾਨ ਨੂੰ ਮਾਰਨ ਦੇ ਵਿੱਚ ਕਾਮਯਾਬ ਹੋਵਾਂਗੇ। ਸਾਡੀ ਪੁਲਿਸ ਪ੍ਰਸ਼ਾਸਨ ਸਾਡੀ ਐਡਮਿਨਿਸਟ੍ਰੇਸ਼ਨ, ਤਹਿਸੀਲਦਾਰ ਸਾਹਿਬਾਨ ਵੀ ਉਚੇਚੇ ਤੌਰ ਵਿੱਚ ਇਹਨਾਂ ਮੀਟਿੰਗਾਂ 'ਚ ਅ, ਸ਼ਾਮਲ ਸਨ। ਤੇ ਮੈਂ ਆਈ ਹੋਈ ਸਾਰੀ ਸੰਗਤ ਨੂੰ, ਪੂਰੇ ਫਗਵਾੜਾ ਵਾਸੀਆਂ ਨੂੰ ਫਿਰ ਤੋਂ ਇਹੀ ਅਪੀਲ ਕਰਾਂਗਾ ਕਿ ਜੋ ਪੰਜਾਬ ਸਰਕਾਰ ਵੱਲੋਂ ਇਸ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਉਸ ਵਿੱਚ ਵੱਧ ਚੜ੍ਹ ਕੇ ਪੂਰਾ ਸ਼ਹਿਰ ਯੋਗਦਾਨ ਪਾਵੇ।
ਵਾਰਡ ਨੰਬਰ ਦੋ ਤੇ ਤਿੰਨ, ਚਾਰ ਤੇ ਪੰਜ ਦੇ ਵਿੱਚ ਜਿਹੜੀਆਂ ਮੀਟਿੰਗਾਂ ਕੀਤੀਆਂ ਗਈਆਂ ਔਰ ਸਾਰੀਆਂ ਮੀਟਿੰਗਾਂ ਜਿਹੜੀਆਂ ਬਹੁਤ ਵਧੀਆ ਹੋਈਆਂ, ਜਿਹੜੇ ਸਾਡੇ ਫਗਵਾੜੇ ਦੇ ਹਲਕਾ ਇੰਚਾਰਜ ਸਰਦਾਰ ਜਸਵਿੰਦਰ ਸਿੰਘ ਮਾਨ ਜੀ ਦੇ ਸੁਪੁੱਤਰ ਸਰਦਾਰ ਹਰਨੂਰ ਸਿੰਘ ਹਰਜੀ ਮਾਨ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਉਹਨਾਂ ਦੀ ਅਗਵਾਈ ਵਿੱਚ ਕੀਤੀਆਂ ਗਈਆਂ। ਜਿਹੜਾ ਮੇਨ ਮੀਟਿੰਗਾਂ ਦਾ ਮਕਸਦ ਸੀ ਯੁੱਧ ਨਸ਼ਿਆਂ ਵਿਰੁੱਧ। ਅੱਜ ਫਗਵਾੜੇ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ ਫਗਵਾੜੇ 'ਚੋਂ ਨਸ਼ਾ ਕਿੱਦਾਂ ਖਤਮ ਕਰਨਾ, ਔਰ ਲੋਕਾਂ ਦਾ ਸਹਿਯੋਗ ਮੰਗਿਆ ਗਿਆ ਵੀ ਤੁਹਾਡੇ ਕੋਈ ਆਂਢ ਗੁਆਂਢ ਜਾਂ ਤੁਹਾਡੇ ਮੁਹੱਲੇ 'ਚ ਜਾਂ ਤੁਹਾਡੀ ਗਲੀ 'ਚ ਜਾਂ ਕੋਈ ਵਾਰਡ ਦੇ ਵਿੱਚ ਤੁਹਾਡੇ ਨਸ਼ਾ ਵੇਚਦਾ ਜਾਂ ਕਰਦਾ, ਉਹ ਨਾਮ ਦੱਸਿਆ ਜਾਵੇ, ਉਹਦਾ ਨਾਮ ਜਿਹੜਾ ਗੁਪਤ ਰੱਖਿਆ ਜਾਊਗਾ। ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਵੇਚਦਾ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜੇ ਕਿਸੇ ਦਾ ਬੱਚਾ ਜਾਂ ਭਰਾ ਜਾਂ ਬੇਟਾ ਕੋਈ ਨਸ਼ਾ ਕਰਦਾ, ਉਹਦਾ ਇਲਾਜ ਫ੍ਰੀ ਕਰਾਇਆ ਜਾਊਗਾ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਪੰਜਾਬ ਸਰਕਾਰ ਦਾ ਸਾਥ ਦਿਓ, ਸਹਿਯੋਗ ਕਰੋ। ਇਸ ਕਰਕੇ ਹੀ ਨਸ਼ਾ ਹੀ ਫਗਵਾੜੇ ਚੋਂ, ਪੰਜਾਬ ਚੋਂ ਖਤਮ ਕਰ ਸਕਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।